ਹਿੰਦੂ ਸੰਗਠਨਾਂ ਨੂੰ ਲੈ ਕੇ ਲੋਕ ਇਹ ਕਹਿਣ ਲੱਗ ਗਏ ਵੀ ਯਾਰ ਕੋਈ ਵੀ ਗੱਲ ਹੁੰਦੀ ਹੈ, ਨਾਲ ਦੀ ਨਾਲ ਵਿਰੋਧ ਕਰਨ ਲੱਗ ਜਾਂਦੇ ਨੇ, ਇਹਨਾਂ ਕੋਲੇ ਬਸ ਇੱਕੋ ਹੀ ਕੰਮ ਹੈ ਵੀ ਧਰਨਾ ਲਾ ਦਿਓ, ਉਦੋਂ ਬਾਅਦ ਦੇ ਵਿੱਚ FIR ਕਰਾਉਣ ਤੱਕ ਜਾਓ।
ਸਾਡੇ ਹਿੰਦੂ ਸੰਗਠਨ ਜਿਹੜੇ ਕਦੀ ਲੁਧਿਆਣੇ ਜਾ ਰਹੇ ਹੈ, ਕਦੇ ਜਲੰਧਰ ਜਾ ਰਹੇ ਹੈ, ਕਦੇ ਅੰਮ੍ਰਿਤਸਰ ਉੱਥੇ SSP ਸਾਹਿਬ ਦੇ ਕੋਲ ਜਾ ਰਹੇ ਹੈ, ਉੱਥੇ CP ਸਾਹਿਬ ਕੋਲ ਜਾ ਰਹੇ ਹੈ, ਤਾਂ ਪਰਚਾ ਨਹੀਂ ਦਰਜ ਕੀਤਾ ਜਾ ਰਿਹਾ। ਸਾਨੂੰ ਕਿਉਂ ਬਾਰ-ਬਾਰ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ? ਪੰਜਾਬ ਦੇ ਵਿੱਚ ਅਸੀਂ ਘੱਟ ਗਿਣਤੀ ਹੈ। ਕਦੇ ਵੀ ਕੋਈ ਸਿੰਗਰ ਹੈ ਉੱਠ ਕੇ ਉਹਨੂੰ ਦਿਖਦਾ ਹੈ ਵੀ ਸੌਫਟ ਕਾਰਨਰ ਹੈ ਹਿੰਦੂ, ਇਹਨੂੰ ਟਾਰਗੇਟ ਕਰ ਦਿਓ। ਰਣਜੀਤ ਬਾਵੇ ਨੇ ਵੀ ਦੇਖੋ ਉਹਦੇ ਤੇ ਵੀ ਕਿੰਨੀ ਦੇਰ ਬਾਅਦ ਪਰਚਾ ਦਰਜ ਕੀਤਾ, ਫਿਰ ਉਹਦੀ ਅਰੈਸਟ ਨਹੀਂ ਪਾਈ। ਦੇਖੋ ਕਿਤੇ ਨਾ ਕਿਤੇ ਜਾਣ ਕੇ ਇਹਨਾਂ ਨੂੰ ਪਤਾ ਹੈ ਵੀ ਸੌਫਟ ਕਾਰਨਰ ਹੈਗਾ, ਇਹਨਾਂ ਨੂੰ ਟਾਰਗੇਟ ਕਰੀ ਚੱਲੋ। ਜੇ ਕੋਈ ਇਹ ਬੰਦਾ ਹੈ ਜਿਹੜਾ ਸਿੰਗਰ ਹੈ ਗੁਰਮਨ ਮਾਨ, ਕੋਈ ਨਵਾਂ ਹੀ ਉੱਠਿਆ, ਇਹਨੂੰ ਕੋਈ ਜਾਣਦਾ ਜੂਣਦਾ ਹੈ ਨਹੀਂ ਸੀ, ਹੁਣ ਭਾਵੇਂ ਲੱਖ ਲੋਕ ਜਾਣਨ ਲੱਗ ਗਏ ਹੋਣ। ਜੇ ਇਹ ਸਿੱਖਾਂ ਦੇ ਬਾਰੇ ਜਾਂ ਕਿਤੇ ਮੁਸਲਮਾਨਾਂ ਬਾਰੇ ਬੋਲ ਕੇ ਦਿਖਾਵੇ, ਨਾ ਇਹਦੇ ਫਤਵੇ ਨਿਕਲ ਗਏ, ਨਾ ਨਿਹੰਗ ਸਿੰਘ ਪਹੁੰਚ ਗਏ ਇਹਦੇ ਘਰ। ਪਿੱਛੇ ਜੇ ਇੱਕ ਗਿੱਪੀ ਗਰੇਵਾਲ ਦੀ ਸ਼ਾਇਦ ਕੋਈ ਫਿਲਮ ਆਈ ਸੀ, ਉਹਦੇ ਵਿੱਚ ਵੀ ਹਵਨ ਕੁੰਡ ਤੇ ਉਹ ਲੱਤ ਮਾਰ ਰਿਹਾ ਹੈ ਜਾਂ ਜੋ ਵੀ ਉਹਦਾ ਉੱਥੇ ਉਹ ਆ ਕੇ ਉਹਨੂੰ ਉਹਦੇ ਵਿੱਚ ਪਾਣੀ ਗੇਰ ਕੇ ਉਹਨੂੰ ਉਹ ਕਰ ਰਿਹਾ। ਕਿਉਂ ਕਰਦੇ ਹੈ? ਕਿਉਂ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਇਹ ਠੇਸ ਪਹੁੰਚਾਉਂਦੇ ਆ? ਹੁਣ ਹਿੰਦੂ ਜਾਗ ਚੁੱਕਿਆ ਹੈ।
ਸਤਿ ਸ਼੍ਰੀ ਅਕਾਲ। ਲਗਾਤਾਰ ਕਈ ਦਿਨ ਦਾ ਜੇ ਦੇਖਿਆ ਜਾਵੇ ਇੱਕ ਗਾਣੇ ਦਾ ਵਿਰੋਧ ਹੋ ਰਿਹਾ ਸੀ ਗੁਰਮਨ ਮਾਨ ਤੇ, ਖੈਰ ਮਾਮਲਾ ਦਰਜ ਹੋ ਗਿਆ। ਹਿੰਦੂ ਸੰਗਠਨਾਂ ਨੇ ਬਹੁਤ ਇਸ ਚੀਜ਼ ਨੂੰ ਲੈ ਕੇ ਵਿਰੋਧ ਕਰਿਆ ਕਿ ਗਾਣੇ ਦੇ ਵਿੱਚ ਜਿਵੇਂ ਭਗਵਾਨ ਸ਼ਨੀ ਦੇਵ ਨੂੰ ਦਿਖਾਇਆ ਗਿਆ ਜਾਂ ਨਾਮ ਵਰਤਿਆ ਗਿਆ ਤਾਂ ਉਹ ਕੋਈ ਸਹੀ ਨਹੀਂ ਸੀਗਾ। ਤੇ ਇਦੋਂ ਪਹਿਲਾਂ ਵੀ ਦੇਖਿਆ ਜਾਵੇ ਕਈ ਅਜਿਹੇ ਗਾਣੇ ਨੇ ਪੰਜਾਬੀ ਜਿਨ੍ਹਾਂ ਦਾ ਜ਼ਿਕਰ ਕਰਦੇ ਹੋਏ ਕਈ ਹਿੰਦੂ ਸੰਗਠਨ ਵਿਰੋਧ ਕਰ ਚੁੱਕੇ ਨੇ। ਪਰ ਗੱਲ ਇਹ ਹੈ ਵੀ ਜੇਕਰ ਗਾਣਿਆਂ ਦੇ ਵਿੱਚ ਕਿਸੇ ਤੁਕ ਨੂੰ ਜੋੜਨ ਦੇ ਵਾਸਤੇ ਇਸ ਤਰ੍ਹਾਂ ਦੇ ਨਾਲ ਨਾਮ ਕਿਸੇ ਦਾ ਲਿਆ ਜਾਂਦਾ, ਜਾਂ ਫਿਰ ਕਹੀਏ ਕਿ ਜਦੋਂ ਨਾਮ ਨੂੰ ਕੋਈ ਗਲਤ ਤਰੀਕੇ ਨਾਲ ਤਾਂ ਫਿਰ ਕਿਉਂ ਆਖਰ ਵਿਰੋਧ ਹੁੰਦਾ ਹੈ ਤੇ ਇਹਦਾ ਜ਼ਿਕਰ ਕੀ ਹੈਗਾ? ਅਰਵਿੰਦ ਗੌਤਮ ਨੇ ਸਾਡੇ ਨਾਲ ਸ਼ਿਵ ਸੈਨਾ ਤੋਂ। ਅਰਵਿੰਦ ਜੀ, ਦੇਖਿਆ ਜਾਵੇ ਹਿੰਦੂ ਸੰਗਠਨਾਂ ਨੂੰ ਲੈ ਕੇ ਲੋਕ ਇਹ ਕਹਿਣ ਲੱਗ ਗਏ ਵੀ ਯਾਰ ਕੋਈ ਵੀ ਗੱਲ ਹੁੰਦੀ ਹੈ, ਨਾਲ ਦੀ ਨਾਲ ਵਿਰੋਧ ਕਰਨ ਲੱਗ ਜਾਂਦੇ ਨੇ, ਇਹਨਾਂ ਕੋਲੇ ਬਸ ਇੱਕੋ ਹੀ ਕੰਮ ਹੈ ਵੀ ਧਰਨਾ ਲਾ ਦਿਓ, ਉਦੋਂ ਬਾਅਦ ਦੇ ਵਿੱਚ FIR ਕਰਾਉਣ ਤੱਕ ਜਾਓ। ਗੁਰਮਨ ਮਾਨ ਵਾਲੇ ਗਾਣੇ 'ਚ ਤੁਹਾਨੂੰ ਲੱਗਦਾ ਸੀਗਾ ਵੀ ਭਗਵਾਨ ਸ਼ਨੀ ਦੇਵ ਨੂੰ ਲੈ ਕੇ ਕੋਈ ਅਜਿਹੀ ਆਪੱਤੀਜਨਕ ਟਿੱਪਣੀ ਸੀਗੀ? ਕਿਉਂਕਿ ਇਹ ਆਮ ਕਹਿਣ 'ਚ ਵੀ ਆ ਜਾਂਦਾ, ਜਿਵੇਂ ਮੈਨੂੰ ਆਪਾਂ ਇੱਕ ਦੂਜੇ ਨੂੰ ਕਹਿ ਦਈਏ ਵੀ ਯਾਰ ਤੇਰੇ ਤੇ ਤਾਂ ਸ਼ਨੀ ਭਾਰੀ ਆ, ਤੇਰੇ ਤੇ ਰਾਹੂ ਭਾਰੀ ਆ, ਇਹ ਤਾਂ ਠੀਕ ਉਸੇ ਤਰ੍ਹਾਂ ਦੇ ਨਾਲ ਸੀ।
ਦੇਖੋ ਗੱਲ ਐਦਾਂ ਹੈ ਵੀ ਇਹ ਆਪਾਂ ਚਲੋ ਨਾਰਮਲ ਜਿੱਥੇ ਬੋਲਦੇ ਆ ਉਹ ਬੋਲ ਵੀ ਦਿੰਦੇ ਆ ਕਿਤੇ ਨਾ ਕਿਤੇ, ਪਰ ਗੱਲ ਇਹ ਹੈ ਵੀ ਜਿਸ ਬੰਦੇ ਦੀ ਸ਼ਰਧਾ ਹੈ, ਤੁਸੀਂ ਸ਼ਰਧਾ ਨੂੰ ਤਰਕ ਦੇ ਨਾਲ ਨਹੀਂ ਕੰਪੇਅਰ ਕਰ ਸਕਦੇ। ਜਿਹਦੀ ਸ਼ਰਧਾ ਹੈ, ਅਗਲਾ ਕੰਪਲੇਂਟ ਲੈ ਕੇ ਗਿਆ, ਤੁਸੀਂ ਫਸਟ ਟਾਈਮ ਇਹ ਪਰਚਾ ਦਰਜ ਕਰ ਦਿਓ। ਇਹਨੂੰ ਇੰਨਾ ਹਾਈਲਾਈਟ ਮੁੱਦੇ ਨੂੰ ਕਿਉਂ ਕੀਤਾ ਗਿਆ? ਕਮ ਸੇ ਕਮ 10 ਦਿਨ ਹੋ ਗਏ ਸਾਡੇ ਹਿੰਦੂ ਸੰਗਠਨ ਜਿਹੜੇ ਕਦੀ ਲੁਧਿਆਣੇ ਜਾ ਰਹੇ ਹੈ, ਕਦੇ ਜਲੰਧਰ ਜਾ ਰਹੇ ਹੈ, ਕਦੇ ਅੰਮ੍ਰਿਤਸਰ ਉੱਥੇ SSP ਸਾਹਿਬ ਦੇ ਕੋਲ ਜਾ ਰਹੇ ਹੈ, ਉੱਥੇ CP ਸਾਹਿਬ ਕੋਲ ਜਾ ਰਹੇ ਹੈ, ਤਾਂ ਪਰਚਾ ਨਹੀਂ ਦਰਜ ਕੀਤਾ ਜਾ ਰਿਹਾ। ਕੱਲ ਅਸੀਂ ਵੀ ਮੋਹਾਲੀ ਦੇ ਵਿੱਚ ਗਏ ਹਾਂ, ਮਾਨਯੋਗ ਐਸਐਸਪੀ ਸਾਹਿਬ ਨੂੰ ਅਸੀਂ ਵੀ ਜਾ ਕੇ ਉੱਥੇ ਆਪਣਾ ਮੰਗ ਪੱਤਰ ਦਿੱਤਾ ਹੈ। ਬਕਾਇਦਾ ਅਸੀਂ ਉੱਥੇ ਕਾਲ ਕੀਤੀ ਹੈ ਬਈ ਅਸੀਂ ਸਾਡੇ ਦੋ ਬੰਦੇ ਅਗਰ ਤੁਸੀਂ ਨਾ ਪਰਚਾ ਦਰਜ ਕੀਤਾ ਤਾਂ 6 ਤਰੀਕ ਨੂੰ ਉਹ ਮਦਨਪੁਰ ਚੌਂਕ ਮੋਹਾਲੀ ਦੇ ਵਿੱਚ ਦੋ ਬੰਦੇ ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠਣਗੇ। ਸਾਨੂੰ ਕਿਉਂ ਬਾਰ-ਬਾਰ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ? ਪੰਜਾਬ ਦੇ ਵਿੱਚ ਅਸੀਂ ਘੱਟ ਗਿਣਤੀ ਹੈ। ਕਦੇ ਵੀ ਕੋਈ ਸਿੰਗਰ ਹੈ, ਉੱਠ ਕੇ ਉਹਨੂੰ ਦਿਖਦਾ ਹੈ ਵੀ ਸੌਫਟ ਕਾਰਨਰ ਹੈ ਹਿੰਦੂ, ਇਹਨੂੰ ਟਾਰਗੇਟ ਕਰ ਦੋ। ਉਹ ਕੀ ਕਰਦੇ ਆ, ਚੱਕਦੇ ਆ, ਚੱਕ ਕੇ ਕੁਛ ਨਾ ਕੁਛ ਸਾਡੇ ਹਿੰਦੂ ਦੇਵੀ ਦੇਵਤਿਆਂ ਬਾਰੇ ਗਲਤ ਅਪਸ਼ਬਦ ਕੋਈ ਨਾ ਕੋਈ ਬੋਲ ਦਿੰਦੇ ਆ। ਔਰ ਇਹ ਫੇਮਸ ਹੋਣ ਦੇ ਇਹਨਾਂ ਦੇ ਤਰੀਕੇ ਆ। ਸੋ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਸਮਾਂ ਰਹਿੰਦੇ ਇਹਨਾਂ ਤੇ ਨੱਥ ਪਾਈ ਜਾਵੇ। ਤਾਂ
ਪਰ Gautam ਜੀ, ਉਲਟਾ ਕਿਹਾ ਜਾਂਦਾ ਹੈ ਵੀ ਹਿੰਦੂ ਸੰਗਠਨ ਜਾਣਬੁੱਝ ਕੇ ਆਪਦੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਰੌਲਾ ਪਾਉਂਦੇ ਨੇ। ਪਿੱਛੇ ਜੇ ਇੱਕ ਰਣਜੀਤ ਬਾਵੇ ਦਾ ਵੀ ਗਾਣਾ ਆਇਆ ਸੀ, ਉਦੋਂ ਵੀ ਖਾਸਾ ਹੋ ਹੱਲਾ ਮੱਚਿਆ ਸੀਗਾ। ਲੱਗਦਾ ਨਹੀਂ ਵੀ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਅਸੀਂ ਆਪਦੇ ਦਾਇਰੇ ਨੂੰ ਛੋਟਾ ਕਰ ਰਹੇ ਹੈਗੇ, ਵਧਾ ਨਹੀਂ ਰਹੇ ਹੈਗੇ? ਉਲਟਾ ਗਾਣਿਆਂ ਦੇ ਵਿੱਚ ਜੇ ਦੇਖਿਆ ਜਾਵੇ ਐਡੀ ਕੋਈ ਆਪੱਤੀਜਨਕ ਚੀਜ਼ ਹੈਗੀ ਸੀਗੀ, ਲੱਗਦੀ ਸੀਗੀ?
ਸਰ, ਪਿੱਛੇ ਜੇ ਨਾ ਵਿਵੇਕ ਬਿੰਦਰਾ ਨੇ ਕੋਈ ਉਹ ਬਣਾ ਦਿੱਤੀ ਸੀਗੀ, ਕੋਈ ਇਦਾਂ ਦੀ ਆਪਣੀ, ਉਹਨੇ ਵੈਸੇ ਕੀਤੀ, ਉਹਨੇ ਵਡਿਆਈ ਸੀ ਸਿੱਖੀ ਦੀ, ਪਰ ਫਿਰ ਵੀ ਉਹਦੇ ਤੇ ਦੇਖੋ ਪਰਚਾ ਦਰਜ ਹੋਇਆ। ਕਿਹਨੇ ਕਰਵਾਇਆ? ਸਿੱਖਾਂ ਦੀਆਂ ਸੰਸਥਾਵਾਂ ਨੇ ਕਰਾਇਆ ਨਾ। ਇਹ ਸਾਡਾ ਕੰਮ ਹੈ, ਸੋ ਅਸੀਂ ਇਹਨੂੰ ਆਪਣਾ ਕੰਮ ਕਰ ਰਹੇ ਹਾਂ। ਪਰ ਗੱਲ ਇਹ ਹੈ ਵੀ ਸਾਨੂੰ ਬਾਰ-ਬਾਰ, ਮੈਂ ਦੁਬਾਰਾ ਉਹ ਗੱਲ ਰਿਪੀਟ ਨਹੀਂ ਕਰਨਾ ਚਾਹੁੰਦਾ। ਹੁਣ ਪਿੱਛੇ ਜੇ ਰਣਜੀਤ ਬਾਵੇ ਨੇ ਵੀ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਰਣਜੀਤ ਬਾਵੇ ਨੇ ਵੀ ਦੇਖੋ ਉਹਦੇ ਤੇ ਵੀ ਕਿੰਨੀ ਦੇਰ ਬਾਅਦ ਪਰਚਾ ਦਰਜ ਕੀਤਾ, ਫਿਰ ਉਹਦੀ ਅਰੈਸਟ ਨਹੀਂ ਪਾਈ। ਦੇਖੋ, ਕਿਤੇ ਨਾ ਕਿਤੇ ਜਾਣ ਕੇ ਇਹਨਾਂ ਨੂੰ ਪਤਾ ਹੈ ਵੀ ਸੌਫਟ ਕਾਰਨਰ ਹੈਗਾ, ਇਹਨਾਂ ਨੂੰ ਟਾਰਗੇਟ ਕਰੀ ਚੱਲੋ।
ਪਰ ਗਾਣਿਆਂ ਦੇ ਵਿੱਚ ਜਿਹੜਾ ਜੇ ਕਿਹਾ ਜਾਵੇ, ਜਿਵੇਂ ਭਗਵਾਨ ਸ਼ਨੀ ਦੇਵ ਨੂੰ ਲੈ ਕੇ ਗੱਲ ਕਹੀ ਜਾਂ ਰਣਜੀਤ ਬਾਵੇ ਵਾਲਾ ਜਿਹੜਾ ਤੁਸੀਂ ਜ਼ਿਕਰ ਕਰਿਆ, ਉਹਦੇ ਵਿੱਚ ਤਾਂ ਜੇ ਕਿਹਾ ਜਾਵੇ ਇੱਕ ਅਸਲੀਅਤ ਅਸੀਂ ਆਪਾਂ ਵੀ ਕਹਿ ਦਿੰਦੇ ਹਾਂ, ਬਹੁਤ ਕਈ ਹਿੰਦੂ ਲੀਡਰ ਵੀ ਬੋਲਦੇ ਦਿਖੇ ਨੇ ਜਾਂ ਸਾਧੂ ਸੰਤ ਵੀ ਇਹ ਗੱਲ ਕਹਿੰਦੇ ਨੇ ਵੀ ਠੀਕ ਹੈ ਕਿ ਅਸੀਂ ਜੇਕਰ ਆਪਦੀ ਸ਼ਰਧਾ ਰੱਖਦੇ ਹਾਂ, ਦੁੱਧ ਚੜਾ ਦਿਓ ਕਿਤੇ, ਪਰ ਜ਼ਿਆਦਾ ਇਹ ਹੈ ਵੀ ਉਹਨੂੰ ਤੁਸੀਂ ਖਰਾਬ ਨਾ ਕਰੋ ਤਾਂ ਕਿ ਕਿਸੇ ਦੇ ਮੂੰਹ 'ਚ ਪੈ ਜੇ। ਇਹ ਚੀਜ਼ ਜੇ ਚੀਜ਼ਾਂ ਨੂੰ ਲੈ ਕੇ ਵੀ ਜੇ ਕਿਹਾ ਜਾਵੇ ਕਿਤੇ ਨਾ ਕਿਤੇ ਆਪੱਤੀ ਲੱਗਦੀ ਹੈ, ਜਾਂ ਤੁਸੀਂ ਸਮਝਦੇ ਹੋ ਵੀ ਧਾਰਮਿਕ ਤੌਰ ਦੀ ਚੀਜ਼ਾਂ ਨੂੰ ਕਦੇ ਵੀ ਗਾਣਿਆਂ ਦੇ ਵਿੱਚ ਆਪਦੀ ਪ੍ਰਚਲਤਾ ਵਾਸਤੇ ਨਹੀਂ ਯੂਜ਼ ਕਰਨਾ ਚਾਹੀਦਾ, ਯਾਨੀ ਕਿ ਇਹਦਾ ਐਂਗਲ ਕੀ ਬਣਦਾ ਹੈ?
ਸੁਮਿਤ ਜੀ, ਸ਼ਰਧਾ ਨੂੰ ਫੇਰ ਮੁੜ ਮੁੜ ਕੇ ਆਪਾਂ ਤਰਕ ਦੇ ਨਾਲ ਨਾ ਜੋੜੀਏ। ਆਹੀ ਗੱਲ ਜੇ ਕੋਈ ਇਹ ਬੰਦਾ ਹੈ ਜਿਹੜਾ ਸਿੰਗਰ ਹੈ ਗੁਰਮਨ ਮਾਨ, ਕੋਈ ਨਵਾਂ ਹੀ ਉੱਠਿਆ, ਇਹਨੂੰ ਕੋਈ ਜਾਣਦਾ ਜੂਣਦਾ ਹੈ ਨਹੀਂ ਸੀ, ਹੁਣ ਭਾਵੇਂ ਲੱਖ ਲੋਕ ਜਾਣਨ ਲੱਗ ਗਏ ਹੋਣ। ਜੇ ਇਹ ਸਿੱਖਾਂ ਦੇ ਬਾਰੇ ਜਾਂ ਕਿਤੇ ਮੁਸਲਮਾਨਾਂ ਬਾਰੇ ਬੋਲ ਕੇ ਦਿਖਾਵੇ, ਨਾ ਇਹਦੇ ਫਤਵੇ ਨਿਕਲ ਗਏ, ਨਾ ਨਿਹੰਗ ਸਿੰਘ ਪਹੁੰਚ ਗਏ ਇਹਦੇ ਘਰ। ਕਿਉਂ ਹਿੰਦੂਆਂ ਨੂੰ ਇਹ ਕਰਿਆ ਜਾਂਦਾ ਹੈ? ਕਿਉਂ ਹਿੰਦੂ ਸਹਿਨਸ਼ੀਲ ਹੈਗਾ, ਉਹਨੇ ਅਵੋਇਡ ਕਰਦੇ ਆ ਲੋਕ ਜਿਹੜੇ। ਸੋ ਸਾਡੇ ਜਿਹੜੇ ਹਿੰਦੂ ਸੰਗਠਨ ਹੈ, ਮੈਨੂੰ ਮਾਣ ਹੈ ਵੀ ਅਸੀਂ ਸ਼ਿਵ ਸੈਨਿਕ ਇਹੋ ਜਿਹੇ ਮੁੱਦਿਆਂ ਨੂੰ ਚੱਕਦੇ ਆ। ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਸਰਕਾਰਾਂ ਜਿਹੜੀਆਂ ਉਹ ਇਹਨਾਂ ਦਾ ਸਾਥ ਦਿੰਦੀਆਂ ਹੈ, ਚਾਹੇ ਮੌਕੇ ਦੀਆਂ ਜਿਹੜੀਆਂ ਵੀ ਸਰਕਾਰਾਂ ਹੈ, ਉਹ ਕਿਤੇ ਨਾ ਕਿਤੇ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੀਆਂ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਲੋਕਾਂ ਤੇ ਸਮਾਂ ਰਹਿੰਦੇ ਨੱਥ ਪਾਈ ਜਾਵੇ।
ਪਰ ਨਾਲ ਤੁਸੀਂ ਸਮਝਦੇ ਹੋ ਵੀ ਜਿਵੇਂ ਗਾਣਾ ਤਾਂ ਬਹੁਤ ਵਾਇਰਲ ਹੋ ਚੁੱਕਿਆ ਪਹਿਲਾਂ ਹੀ ਤੇ ਰੀਲਾਂ, ਸ਼ਾਰਟਸ, ਵੀਡੀਓ ਬਹੁਤ ਬਣ ਗਏ ਆ, ਉਹ ਚੀਜ਼ ਇੱਕ ਪਰਚੇ ਦੇ ਨਾਲ ਹੁਣ ਲੱਗਦਾ ਵੀ ਸਭ ਕੁਝ ਠੀਕ ਹੋ ਜਾਊਗਾ, ਜਾਂ ਗੱਲ ਇਹ ਹੈ ਵੀ ਉਹ ਅੱਗੇ ਉਹਨੂੰ ਹਟਾਉਣ ਦੀ ਵੀ ਲੜਾਈ ਰਹੂ?
ਦੇਖੋ, ਮੈਸੇਜ ਤਾਂ ਜਾਣਾ ਚਾਹੀਦਾ ਸੀ ਨਾ। ਹੁਣ ਇਹ ਕਾਨੂੰਨੀ ਕਾਰਵਾਈ ਦੇ ਵਿੱਚ ਆਊਗਾ, ਇਹਨੂੰ ਪਤਾ ਲੱਗ 295 ਏ ਇਹਦੇ ਤੇ ਲੱਗ ਗਈ ਹੈ। ਇੱਕ ਲੁਧਿਆਣੇ ਦੇ ਵਿੱਚ ਤੇ ਪਰਚਾ ਦਰਜ ਹੋ ਚੁੱਕਿਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਹੋਰ ਵੀ ਇਹਦੇ ਤੇ, ਹੋਰ ਵੀ ਥਾਵਾਂ ਤੇ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਲੈਸਨ ਮਿਲਣਾ ਇਹਨਾਂ ਲੋਕਾਂ ਨੂੰ ਬਹੁਤ ਜ਼ਰੂਰੀ ਹੈ। ਪਿੱਛੇ ਜਿਹੇ ਇੱਕ ਗਿੱਪੀ ਗਰੇਵਾਲ ਦੀ ਸ਼ਾਇਦ ਕੋਈ ਫਿਲਮ ਆਈ ਸੀ, ਉਹਦੇ ਵਿੱਚ ਵੀ ਹਵਨ ਕੁੰਡ ਤੇ ਉਹ ਲੱਤ ਮਾਰ ਰਿਹਾ ਹੈ ਜਾਂ ਜੋ ਵੀ ਉਹਦਾ ਉੱਥੇ ਉਹ ਆ ਕੇ ਉਹਨੂੰ ਉਹਦੇ ਵਿੱਚ ਪਾਣੀ ਗੇਰ ਕੇ ਉਹਨੂੰ ਉਹ ਕਰ ਰਿਹਾ। ਕਿਉਂ ਕਰਦੇ ਹੈ? ਕਿਉਂ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਇਹ ਠੇਸ ਪਹੁੰਚਾਉਂਦੇ ਆ? ਹੁਣ ਹਿੰਦੂ ਜਾਗ ਚੁੱਕਿਆ ਹੈ। ਪੰਜਾਬ ਦੇ ਵਿੱਚ ਭਾਵੇਂ ਅਸੀਂ ਘੱਟ ਗਿਣਤੀ ਹੈ, ਪਰ ਹੁਣ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਹੁਣ ਠੋਕ ਵਜਾ ਕੇ ਅਸੀਂ ਇਹਨਾਂ ਲੋਕਾਂ ਦੇ ਨਾਲ, ਇਹਨਾਂ ਦੇ ਨਾਲ ਦੋ ਦੋ ਹੱਥ ਕਰਨ ਲਈ ਤਿਆਰ ਹੈ ਕਾਨੂੰਨੀ ਤਰੀਕੇ ਦੇ ਨਾਲ।
ਇੱਕ ਲਾਸਟ ਜੇ ਮੈਂ ਗੱਲ ਕਰਾਂ, ਭਵਿੱਖ 'ਚ ਵੀ ਹੋ ਸਕਦਾ ਕੋਈ ਅਜਿਹੀ ਗਲਤੀ ਨਾ ਹੀ ਕਰੇ ਆਪਾਂ ਤਾਂ ਕਹਾਂਗੇ ਖੈਰ, ਕਿਉਂਕਿ ਕਿਉਂ ਕਿਸੇ ਨੇ ਦਿਲ ਨੂੰ ਬੁਰਾ ਲੱਗੇ, ਪਰ ਲੱਗਦਾ ਵੀ ਕੋਈ ਸਿਸਟਮ ਬਣਨਾ ਚਾਹੀਦਾ ਕਿ ਇੱਕ ਦਿਨ ਰੌਲਾ ਪੈਂਦਾ ਪੰਜਾਬੀ ਗਾਣੇ ਨੂੰ ਲੈ ਕੇ, ਜੇਕਰ ਉਹ ਪਹਿਲਾਂ ਹੀ ਸਕਰੀਨਿੰਗ ਹੋ ਕੇ ਆਉਣ ਤਾਂ ਕਮ ਸੇ ਕਮ ਇਹੋ ਜਿਹੀਆਂ ਚੀਜ਼ਾਂ ਨਾ ਹੋਣ, ਨਾ ਤੁਹਾਨੂੰ ਬੁਰਾ ਲੱਗੇ, ਗਾਇਕ ਲਈ ਵੀ ਜੇ ਕਿਹਾ ਜਾਵੇ ਹੋ ਸਕਦਾ ਉਹਨੇ ਸੋਚਿਆ ਵੀ ਨਾ ਹੋਵੇ ਤੇ ਉਹਦੇ ਵਾਸਤੇ ਵੀ ਔਖਾ ਸਮਾਂ ਖੜਾ ਹੋ ਗਿਆ।
ਦੇਖੋ, ਇਹ ਵੈਸੇ ਤਾਂ ਇਹ ਸੈਂਸਰ ਬੋਰਡ ਦੀ ਡਿਊਟੀ ਬਣਦੀ ਹੈ, ਸੈਂਸਰ ਬੋਰਡ ਨੂੰ ਥੋੜੀ ਜਿਹੀ ਉਹਨਾਂ ਦੀ ਵੀ ਖਿਚਾਈ ਕਰਨੀ ਬਣਦੀ ਹੈ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਦੀਆਂ ਸਰਕਾਰਾਂ ਵੱਲੋਂ। ਪਰ ਜਿੱਦਾਂ ਇਹ ਲੋਕ ਇਹ ਲਗਾਤਾਰ ਇਹ ਜੋ ਇਹ ਕਰ ਰਹੇ ਨੇ, ਸੋ ਅਸੀਂ ਤਾਂ ਸੈਂਸਰ ਬੋਰਡ ਨੂੰ ਇਹ ਕਵਾਂਗੇ ਵੀ ਇਹਨਾਂ ਨੂੰ ਪੂਰਾ ਖਿੱਚ ਕੇ ਰੱਖਿਆ ਜਾਵੇ।
ਬਿਲਕੁਲ, ਕਿਉਂਕਿ ਦੇਖੋ ਇਹਦੇ 'ਚ ਜਿੱਥੇ ਇੱਕ ਪਾਸੇ ਮਾਹੌਲ ਨੂੰ ਲੈ ਕੇ ਸਵਾਲ ਖੜਾ ਹੋ ਜਾਂਦਾ, ਦੂਜੇ ਪਾਸੇ ਗੱਲ ਇਹ ਠੀਕ ਹੈ ਕਿ ਜਿਹਦੀਆਂ ਭਾਵਨਾਵਾਂ ਜਿਹਦੇ ਨਾਲ ਜੁੜੀਆਂ ਹੋਈਆਂ ਨੇਗੀਆਂ, ਅਸੀਂ ਉਹਨੂੰ ਤਰਕ ਬਤਰਕ 'ਚ ਠੀਕ ਨਹੀਂ ਕਰ ਸਕਦੇ। ਸਵਾਲ ਪੁੱਛਣ ਦਾ ਭਾਵ ਇਹੀ ਸੀਗਾ ਕਿ ਬਹੁਤ ਸਾਰੇ ਲੋਕ ਇਹ ਸੋਚਦੇ ਹੋਣੇ ਵੀ ਫਿਰ ਕੀ ਹੋ ਗਿਆ, ਇਹ ਕਹਿਤਾ ਕਹਿ ਦਿੰਦੇ ਆਗੇ, ਪਰ ਗੱਲ ਇਹ ਹੈ ਵੀ ਜਿਹੜਾ ਬੰਦਾ ਮੰਨਦਾ, ਜਿਹੜੇ ਬੰਦੇ ਦੀ ਸ਼ਰਧਾ ਜੁੜੀ ਹੋਈ ਹੈ, ਉਹਦੇ ਵਾਸਤੇ ਇਹ ਹੋ ਸਕਦਾ ਇਦੂੰ ਬੁਰਾ ਸਮਾਂ ਕੋਈ ਨਾ ਹੋਵੇ। ਜ਼ਰੂਰਤ ਹੈ ਕਿ ਉਹ ਗਾਇਕ ਨੇ ਵੀ ਹੋ ਸਕਦਾ ਕਿ ਜਾਣੇ ਅਣਜਾਣੇ ਚ ਗਾਇਆ ਜਾਂ ਜਾਣ ਕੇ ਗਾਇਆ, ਉਹ ਖੈਰ ਉਹੀ ਦੱਸ ਸਕਦੇ ਨੇ, ਪਰ ਫਿਰ ਵੀ ਪਰੇਸ਼ਾਨੀ ਉਹਦੇ ਲਈ ਪਰਚੇ ਨਾਲ ਦਰਜ ਹੋਣ ਤੋਂ ਬਾਅਦ ਖੜੀ ਹੋਈ ਆ। ਪਰ ਜੇਕਰ ਇਹ ਚੀਜ਼ਾਂ ਪਹਿਲਾਂ ਸਕਰੀਨਿੰਗ ਹੋ ਕੇ ਖੜੀਆਂ ਹੋਣ ਤਾਂ ਉਹਦੇ ਨਾਲ ਨਾਲ ਲੱਗਦਾ ਕਿ ਇਹ ਚੀਜ਼ ਰੋਕੀ ਜਾ ਸਕਦੀ ਆ ਕਿ ਕੱਲ ਨੂੰ ਇੱਕ ਪਾਸੇ ਨਾ ਤਾਂ ਕਿਸੇ ਨੂੰ ਬੁਰਾ ਲੱਗੇ ਤੇ ਨਾ ਹੀ ਕੱਲ ਨੂੰ ਕੋਈ ਕਾਰਵਾਈਆਂ ਤੱਕ ਵਧੇ। ਸੀਨੀਅਰ ਵੀਡੀਓ ਸੰਬੰਧੀ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।